Audio Jungle.
ਕੀ ਹੈ ਤੁਹਾਡਾ ਜੀ
ਮੇਰਾ ਸੁਨੀਤਾ ਜੀ ਮਾਰਨਿੰਗ ਸਵਾ ਅੱਠ ਦਾ ਟਾਈਮ ਹੈ ਮੇਰਾ 1266 ਹਾਊਸ ਨੰਬਰ ਹੈ ਇਸੀ ਗਲੀ 'ਚ ਰਹਿੰਦੇ ਹਾਂ ਅਸੀਂ ਅਸੀਂ ਮੈਂ ਪੌਦੇ ਨੂੰ ਪਾਣੀ ਪਾ ਰਹੀ ਸੀ ਤੇ ਨਾਲ ਸਾਡੇ ਨਿਵਾਸੀ ਹੈ ਬ- ਬਬਲੂ ਜੀ ਉਹਨਾਂ ਦੀ ਧਰਮ ਪਤਨੀ ਅ, ਉਹਨਾਂ ਨੇ ਵੀ ਦੇਖਿਆ ਰੀਮਾ ਨੇ ਉਹ ਗੇਟ ਕੋਲ ਖੜੇ ਸੀ ਮੈਂ ਉੱਪਰ ਖੜੀ ਸੀ ਇੱਕ ਮੈਂ ਚੜੇ ਉੱਪਰ ਪਾਣੀ ਪਾਇਆ ਉੱਪਰੋਂ ਚੜ੍ਹਦੇ ਦੇਖਿਆ ਸੀ ਇਹ ਪਤਨਾਲੇ ਨੂੰ ਫੜ ਕੇ ਉੱਪਰ ਚੜ੍ਹਿਆ ਉੱਥੋਂ ਦੀ ਉੱਥੇ ਚੜ੍ਹ ਕੇ ਫਿਰ ਇੱਧਰ ਉਤਰਿਆ ਹਾਂ ਫਿਰ ਉਧਰਲੀ ਮਿੰਟ 'ਚ ਅਸੀਂ ਕਿਹਾ ਕਬੂਤਰ ਵਾਲੇ ਆ ਉਹਨੇ ਉਹਨੂੰ ਰਿਮ- ਉਹਨਾਂ ਭੈਣ ਜੀ ਨੂੰ ਦੇਖਿਆ ਵੀ ਉਹ ਕਹਿ ਰਹੇ ਕਬੂਤਰ ਵਾਲੇ ਆ ਫਿਰ ਜਾਣ ਕੇ ਸ਼ੂ ਸ਼ੂ ਕੀਤਾ
ਹਾਂਜੀ। ਅੱਛਾ ਜੀ ਅੱਛਾ ਜੀ
ਹੁਣ ਭਾਜੀ ਨੂੰ ਸ਼ਰੇਆਮ
ਓ ਯਾਰ ਡੈਡ ਬੋਡੀ ਦਾ ਕਿਵੇਂ ਪਤਾ ਲੱਗਿਆ ਜੀ
ਡੈੱਡ ਬੋਡੀ ਦਾ ਤਾਂ ਹੁਣ ਕੱਲ ਇਹਨਾਂ ਦੇ 10:30 ਸਾਹਮਣੇ ਨਾਲ ਵਾਲੇ ਲੱਕੀ ਉਹਨਾਂ ਦੇ ਨਾਲ ਕੋਠੇ ਉਤਰੇ ਆ ਤੇ ਉਹ ਦਰਵਾਜ਼ਾ ਖੜਕਣ ਦੀ ਆਵਾਜ਼ ਹੋਈ ਹੈ ਤੇ ਅੱਜ ਹੁਣ ਕੁੰਡੇ ਟੱਪ ਕੇ ਦੇਖਿਆ ਇਹਨਾਂ ਨੇ ਪਾਣੀ ਕਿਉਂ ਵਗ ਰਿਹਾ ਤੇ ਪਤਾ ਲੱਗਿਆ ਵੀ ਅੰਦਰ ਬੋਡੀ ਪਈ ਹੈ। ਹਾਂ ਫਿਰ ਪਤਾ ਲੱਗਿਆ ਜੀ ਵੈਸੇ।
ਕੀ ਨਾਮ ਹੈ ਤੁਹਾਡਾ?
ਪਹਿਲਾਂ ਨਾ ਇਹ ਆਏ ਹੋਏ ਸੀਗੇ ਇਹਨਾਂ ਦੀ ਨੂੰ ਤੇ ਉਸਨੇ ਜਦੋਂ ਦੇਖਿਆ ਨਾ ਉਹ ਚਲੇ ਗਏ ਉਸ ਤੋਂ ਬਾਅਦ ਮੈਂ ਦੋ ਤਿੰਨ ਦਿਨ ਲਗਾਤਾਰ ਦੇਖਿਆ ਇਸ ਨੂੰ ਉਸ ਤੋਂ ਬਾਅਦ ਨਹੀਂ ਦੇਖਿਆ ਅਸੀਂ ਕਹਿੰਦੇ ਵੀ ਰਹੇ ਕਿ ਇੱਥੇ ਬੋ ਆ ਰਹੀ ਹੈ ਬੋ ਆ ਰਹੀ ਹੈ ਬੋ ਆ ਰਹੀ ਹੈ ਪਰ ਕਿਸੇ ਕੋਈ ਮਹੱਲੇ ਵਾਲੇ ਨੇ ਸਪੋਂਸ ਨਹੀਂ ਦਿੱਤਾ ਅਸੀਂ ਵੀ ਚੁੱਪ ਕਰਕੇ ਬੈਠ ਗਏ ਇਹ ਘੱਟੋ ਘੱਟ ਨਹੀਂ 2 ਸਾਲ ਹੋ ਗਏ ਜੀ ਇਸ ਗੱਲ ਨੂੰ
ਕਦੋਂ ਦੀ ਗੱਲ ਹੈ ਜੀ ਇਹ? ਬੰਦਾ ਕੌਣ ਹੈ ਪਤਾ ਕੁਛ ਜੀ ਦੀ ਡੈਥ ਹੋਈ ਸੁਰਿੰਦਰ
ਇਹ ਸੁਰਿੰਦਰ ਸੁਰਿੰਦਰ ਸ਼ਰਮਾ ਹੈ ਦਇਆ ਰਾਮ ਪੰਡਤ ਦਾ ਬੇਟਾ ਹੈ ਪਰਿਵਾਰ ਵਿੱਚ ਇਹ ਇਕੱਲਾ ਹੀ ਸੀਗਾ ਜੀ ਇਹ ਇਕੱਲਾ ਹੀ ਸ਼ੁਰੂ ਤੋਂ ਰਹਿੰਦਾ ਬਾਕੀ ਪਰਿਵਾਰ ਜਿਹੜੇ ਇਹਦੇ ਜਿਹੜੇ ਹੈਗੇ ਆ ਭਰਾ ਰਾਂਚੀ ਹੈ ਕੋਈ ਦਿੱਲੀ ਹੈ।
ਪਰਿਵਾਰ ਚ ਕੌਣ ਕੌਣ ਸੀ ਇਹਨਾਂ ਦੇ ਅੱਛਾ ਠੀਕ ਹੈ ਤੁਹਾਡਾ
ਮੇਰਾ ਨਾਮ ਵਿੱਕੀ ਕੁਮਾਰ ਰਘੂ ਮਾਜਰੇ ਤੋਂ ਨਿਆਵਾਸ। ਅਸੀਂ ਚੋਰ ਦੇਖਣ ਗਏ ਸੀਗੇ ਜੀ। ਜਦੋਂ ਨੀਚੇ ਪੌੜੀਆਂ ਤੋਂ ਉਤਰਿਆ ਤੇ ਉੱਥੇ ਪਤਾ ਲੱਗਿਆ ਵੀ ਡੈੱਡ ਬੋਡੀ ਪਈ ਆ, ਪੂਰਾ ਪਿੰਜਰ ਪਿਆ ਉੱਥੇ।
ਕਿੰਨੇ ਕੁ ਸਾਲ ਹੋ ਗਏ ਘਰ ਬੰਦ ਪਿਆ ਹੈ?
ਹੁਣ ਇਹਨਾਂ ਨੂੰ ਘੱਟੋ ਘੱਟ 4-5 ਸਾਲ ਹੋ ਗਏ ਜੀ।
ਘਰ ਬੰਦ ਪਿਆ ਹੈ।
ਹਾਂ ਜੀ।
ਪਤਾ ਲੱਗਿਆ ਕਿਹਦੀ ਡੈਡ ਬੋਡੀ
ਇਹ ਨਹੀਂ ਪਤਾ ਲੱਗਿਆ ਭਾਜੀ ਕਿਹਦਾ ਕਿਹਦਾ ਨਹੀਂ।
ਪੁਲਿਸ ਆਈ ਮੌਕੇ ਤੇ
ਪੁਲਿਸ ਹੁਣ ਗਈ ਵੀ ਆ ਦੇਖਣ ਵਾਸਤੇ, ਹੁਣ ਦੇਖੋ ਜੀ ਕੀ ਬਣਦਾ ਜੀ।
ਕਿਹੜਾ ਇਲਾਕਾ ਕਿਹੜਾ ਹੈ
ਇਹ ਰਘੂ ਮਾਜਰਾ ਨਿਆਵਾਸ।
ਮੈਂ ਤੁਹਾਡਾ
ਮੇਰਾ ਭਾਜੀ ਹਰਨੀਤ ਭਾਜੀ ਸੋਮਵਾਰ ਨੂੰ ਆਪਣੇ ਘਰੇ ਚੋਰੀ ਹੋਈ ਹੈ ਬਕਾਇਦਾ ਨਵੇਂ ਤਾਲੇ ਲਾ ਕੇ ਗਿਆ ਸੀ ਘਰ ਦੇ ਵਿੱਚ ਪਿੱਛੋਂ ਮੁੰਡੇ ਟੱਪ ਕੇ ਆਏ ਨੇ ਮੇਰੀਆਂ ਦੋ ਚੇਨਾਂ ਦੋ ਰਿੰਗਾਂ ਤੇ 25000 ਰੁਪਏ ਕੈਸ਼ ਲੈ ਕੇ ਗਏ ਨੇ ਈਵਨ ਕਿ ਮੈਨੂੰ ਪਤਾ ਵੀ ਕੌਣ ਨੇ ਮੁੰਡੇ ਸਾਡੇ ਮਹੱਲੇ ਦੇ ਹੀ ਨੇ ਉਰੇ ਵੀ ਚੋਰੀ ਹੋਈ ਹੈ ਭਾਜੀ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਮਹੱਲੇ ਦੇ ਵਿੱਚ ਕਿੱਥੇ ਪ੍ਰੋਟੈਕਸ਼ਨ
ਕੀ ਗੱਲ ਹੋਈ ਹੈ ਸਾਰੀ ਜੀ ਅੱਜ ਕੀ ਹੋਇਆ ਉਰੇ ਸਾਰਾ
ਇਹ ਇਹਦੀ ਬਾਉਲ ਵਾਲੀ ਬਾਈ ਇਹਦੀ ਸੁਣਵਾਈ ਕੋਈ ਨਹੀਂ ਹੋ ਰਹੀ ਯਾਰ
ਹੈ ਥਾਣੇ ਦੇ ਵਿੱਚ ਜਾ ਰਹੇ ਆ ਪੁਲਿਸ ਵਾਲਿਆਂ ਨੂੰ ਕੰਪਲੇਂਟ ਲਿਖਾਈ ਹੈ ਭਾਜੀ ਇਹਨਾਂ ਦੀ ਗਲੀ 'ਚ ਕੱਲ ਵੀ ਚੋਰੀ ਹੋਈ ਹੈ ਬਾਹਰੋਂ ਤਾਂ ਕੋਈ ਆ ਕੇ ਕੋਈ ਚੋਰੀ ਕਰੇਗਾ ਨਹੀਂ ਨਾ ਇੱਧਰ ਕਿਸੇ ਦੇ ਮਹੱਲੇ ਦਾ ਕਿਸੇ ਨੂੰ ਕੀ ਪਤਾ।
ਨਹੀਂ ਅੱਜ ਇਹ ਕਿਵੇਂ ਪਤਾ ਕਿਵੇਂ ਲੱਗਿਆ ਪੂਰੇ ਕੰਕਾਲ
ਜੇ ਚੋਰੀ ਦਾ ਕੰਮ ਹੁੰਦਾ ਬਈ ਅੰਦਰੋਂ ਪੈਸੇ ਤਾਂ ਨਹੀਂ ਮਿਲਦੇ ਹੁਣ ਚੋਰੀ ਨਹੀਂ ਹੈ ਪੈਸੇ ਕਾਫੀ ਹੈ ਬੰਦ ਬੈਗ ਲੈ ਗਏ 5-500 ਦੇ ਵੀ ਹੈ 100 ਦੇ ਵੀ ਹੈ ਪੂਰਾ ਬੈਗ ਭਰਿਆ ਪਿਆ ਐਡਾ ਛੋਟਾ ਜਿਹਾ ਬੈਗ ਹੈ ਆ ਲਿਆ
ਕਿੰਨੇ ਕ ਪੈਸੇ ਹੋਏ ਆ ਜੀ ਹਾਂਜੀ ਅੱਛਾ ਸਾਰੇ ਪੁਰਾਣੀ ਕਰੰਸੀ ਕਿ ਨਵੀਂ ਕਰੰਸੀ ਸੀ ਜੀ
ਆਹੀ ਜਿਹੜੀ ਨਵੀਂ ਹੈ ਆ ਦੇਖ ਲਓ ਤੁਸੀਂ ਇਹਨਾਂ ਕੋਲ ਜਾਏ।
ਅੱਛਾ।
ਭਾਜੀ ਕੀ ਮਾਮਲਾ ਹੈਗਾ ਸਾਰਾ ਥੋੜਾ ਦੱਸੋਗੇ
ਅਜੇ ਤੱਕ ਵੈਰੀਫਾਈ ਕਰ ਰਹੇ ਵੈਰੀਫਾਈ ਕਰਕੇ ਪਤਾ ਲੱਗੂਗੀ ਗੱਲ ਅਜੇ ਕੁਛ ਨਹੀਂ ਇੱਕ ਇੱਕ ਬ- ਕੰਗਾਲ ਪਿਆ ਪੁਰਾਣਾ ਕੋਈ ਕਾਫੀ ਪੁਰਾਣਾ ਲੱਗਦਾ 2 2.5 ਸਾਲ ਤੋਂ ਪਹਿਲਾਂ ਦਾ ਤੋਂ ਬਾਅਦ ਕਿ ਫੋਰੈਂਸਿਕ ਟੀਮ ਮੰਗਾਵਾਂਗੇ।
ਕੀ ਹੈ ਕੌਣ ਅੰਦਰ ਕੀ ਲਿ- ਲੱਭਿਆ ਜੀ ਅੰਦਰ ਅੱਛਾ ਜੀ।
ਫੋਰੈਂਸਿਕ ਟੀਮ ਆ ਕੇ ਉਹਦਾ ਦੇਖੂਗੀ ਜੋ ਵੀ ਹੈਗਾ
ਬਾਕੀ ਇਹਨਾਂ ਦੇ ਘਰ ਦੇ ਆ ਰਹੇ ਆ
ਪਤਾ ਕਿ ਪਤਾ ਕਿਵੇਂ ਲੱਗਿਆ ਜੀ ਵੀ ਅੰਦਰ ਕੰਕਾਲ ਹੈਗਾ ਜੀ
ਇਹ ਸਾਨੂੰ ਇੱਥੋਂ ਕੰਟਰੋਲ ਰੂਮ ਤੋਂ ਫੋਨ ਆਇਆ ਵੀ ਇੱਥੋਂ ਕਿਸੇ ਨੇ ਫੋਨ ਕੀਤਾ ਕੰਟਰੋਲ ਰੂਮ ਤੇ।
ਮੈਂ ਹੀ ਫੋਨ ਕਰਿਆ ਸੀਗਾ।
ਅੱਛਾ ਜੀ।
ਤੇ ਕੀ ਨਾਮ ਤੁਹਾਡਾ
ਅਮਰਿੰਦਰ ਸਿੰਘ।
ਹਾਂਜੀ।
ਅਮਰਿੰਦਰ ਸਿੰਘ ਨੇ ਫੋਨ ਕੀਤਾ ਵੀ ਇੱਥੇ ਕੋਈ ਅੰਦਰ ਅਹ, ਕੋਈ ਬ- ਪਈ ਹੈ ਬੋਡੀ ਪਈ ਹੈ ਤੇ ਉਹ ਤਾਂ ਅਸੀਂ ਮੌਕੇ ਤੇ ਆਏ ਆ ਹੁਣ ਅਸੀਂ ਫੋਰੈਂਸਿਕ ਟੀਮ ਨੂੰ ਬੁਲਾਇਆ ਹੋਇਆ ਉਹ ਆ ਕੇ ਵੈਰੀਫਾਈ ਕਰਕੇ ਕੀ ਗੱਲਬਾਤ ਨਹੀਂ ਚੋਰੀ ਵਾਲਾ ਕੋਈ ਮੈਟਰ ਨਹੀਂ ਹੈਗਾ ਕੋਈ ਚੋਰੀ ਵਾਲੀ ਕੋਈ ਗੱਲਬਾਤ ਨਹੀਂ ਹੈਗੀ ਅਜੇ ਫਿਲਹਾਲ ਕੁਝ ਨਹੀਂ ਕੋਈ ਅਜੇ ਵੈਰੀਫਾਈ ਕਰ ਰਿਹਾ ਵੈਰੀਫਾਈ ਕਰਨ ਤੋਂ ਬਾਅਦ ਜੋ ਹੋਇਆ ਤੁਹਾਨੂੰ ਦੱਸਾਂਗੇ।
ਕੋਈ ਚੋਰੀ ਕਰਨ ਆਇਆ ਸੀ ਤਾਂ ਪਤਾ ਲੱਗਿਆ ਜੀ ਅੱਛਾ ਜੀ ਕੋਈ ਰਿਕਵਰੀ ਰਿਕਵਰੀ ਜਾਂ ਕੋਈ ਹੋਰ ਐਵੇਂ ਦੀ?